ਇਹ ਅਖੌਤੀ ਇਨਕਲਾਬੀ ਹੈ, ਇਹ ਸਿਰਫ ਭਗਤ ਸਿੰਘ ਦੀ ਪੱਗ ਬੰਨਣ ਵਾਲਾ ਰਹਿ ਗਿਆ, ਉਹਦੀ ਵਿਚਾਰਧਾਰਾ ਵਾਲਾ ਨਹੀਂ। ਇਹਨੇ ਪੱਗ ਦੇ ਵਿੱਚ ਸਿਰ ਫਸਾਇਆ ਹੋਇਆ, ਪਤਾ ਨਹੀਂ ਕਿੱਥੇ ਖੜ ਕੇ ਕੀ ਗੱਪ ਮਾਰ ਦਿੰਦਾ। ਜਿੰਦਾ ਉਹਦੀ ਜ਼ੁਬਾਨ ਨੂੰ ਲਾਉਣਾ ਚਾਹੀਦਾ, ਜਿਹੜੀ ਉਹਦੀ ਲੁੱਤਰ ਲੁੱਤਰ ਚੱਲਦੀ ਆ ਪੰਜਾਬ ਦੇ ਵਿੱਚ। ਤੁਹਾਡੇ ਕੋਲੇ ਜਿੰਦਾ ਹੋਊਗਾ ਤਰਨਤਾਰਨ ਵਾਲਿਓ, ਜਿੰਦਾ ਜੇ ਲਾਉਣਾ ਨਾ ਉਹਦੀ ਜ਼ੁਬਾਨ ਨੂੰ ਲਾ ਦਿਓ।
ਝੂਠੇ ਇਨਕਲਾਬੀ ਇੱਕ ਮਖੌਟਾ ਚੜਾਇਆ ਹੋਇਆ ਉਹ ਇਹ ਪਾਰਟੀ ਆ, ਹੋਰ ਇਹਨਾਂ ਪੱਲੇ ਕੁਛ ਨਹੀਂਗਾ। ਅਸੀਂ ਤਿਆਰ ਆ ਡਿਬੇਟ ਕਰਨ ਦੇ ਲਈ। ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ ਜੇਕਰ ਇਹਨਾਂ ਨੇ ਸਿੱਖਿਆ ਮਹਿਕਮੇ ਦੇ ਵਿੱਚ ਦਿੱਤਾ ਹੋਵੇ, ਅਸੀਂ ਇਹ ਸਾਰਾ ਮੁਰਦਾਬਾਦ ਛੱਡ ਕੇ ਜਿੰਦਾਬਾਦ ਦੇ ਨਾਅਰੇ ਇਸੇ ਤਰਨਤਾਰਨ ਦੇ ਗਲੀਆਂ ਚ ਲਾਵਾਂਗੇ।
ਬੀਬੀ ਕੁਲਵਿੰਦਰ ਕੌਰ ਸੁਸਾਈਡ ਕਰ ਗਈ। ਬਲਵਿੰਦਰ ਕੌਰ, ਕੀ ਇਹ ਰੁਜ਼ਗਾਰ ਹੈ? ਲੋਕਾਂ ਨੂੰ ਆਸ ਸੀ ਕਿ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਤੁਰਿਆ ਵਾ, ਕੁਛ ਕਰੇਗਾ। ਲੋਕੀ ਧੋਖਾ ਖਾ ਗਏ ਨਾ ਬੇਈਮਾਨਾਂ।
ਵੱਡੇ ਵੱਡੇ ਗੱਪ ਮਾਰਦਾ, 300 ਕਰੋੜ ਰੁਪਈਆ ਲਾ ਕੇ ਗੱਪ ਮਾਰਦਾ। ਇੱਕ ਤਾਂ ਉਹਨਾਂ ਨੇ ਮੁਫਤ ਦੇ ਗੱਪ, ਇੱਕ 300 ਕਰੋੜ ਰੁਪਈਆ ਸਾਲਾਨਾ ਰੱਖ ਕੇ, ਬਜਟ ਰੱਖ ਕੇ ਕਿ ਤੁਸੀਂ ਇਕੱਲੇ ਫਲੈਕਸ ਚਾਰਟ ਪੇਂਟਰ ਬੈਨਰ ਲਾ ਦਿਓ ਕੰਧਾਂ ਤੇ ਕਿ ਆਹ ਸਰਕਾਰ ਨੇ ਕਰਤਾ, ਉਹ ਗੱਪ ਹੈ ਉਹਦੇ।
ਇਹ ਪਿਛਲੇ ਸਾਲ ਧਰਨੇ ਦੀ ਜਦੋਂ ਸਰਕਾਰ ਬਣੀ ਨਹੀਂ ਸੀ ਇਹਨਾਂ ਦੀ, ਉਹਦੇ ਸਾਡੇ ਵੀਰ ਨੇ ਸੰਗਲ ਪਾਏ ਸੀਗੇ ਬੇਰੁਜ਼ਗਾਰੀ ਦੇ। ਮੁੱਖ ਮੰਤਰੀ ਕਹਿੰਦਾ ਮੈਂ ਤੁਹਾਡੇ ਸੰਗਲ ਲਹਾ ਦਿੰਦਾ, ਸਾਡੀ ਸਰਕਾਰ ਆਉਣ ਦਿਓ। ਲੇਕਿਨ ਸਰਕਾਰ ਵੀ ਆ ਗਈ ਹੈ, ਪਰ ਅਜੇ ਤੱਕ ਇਹ ਸੰਗਲ ਵੀਰ ਦੇ ਉਵੇਂ ਹੀ ਨੇ।
ਕੇਜਰੀਵਾਲ ਮੁੱਖ ਮੰਤਰੀ ਕਹਿੰਦਾ ਸੀਗਾ, ਜੇਕਰ ਤਰਨਤਾਰਨ ਵਾਲਿਓ ਤੁਸੀਂ ਨਸ਼ਾ ਬੰਦ ਕਰਨਾ, ਨਸ਼ਾ ਖਤਮ ਕਰਨਾ, ਤਾਂ ਇਸ ਜਿਹੜੇ ਹੈਗਾ ਹਰਿੰਦਰ ਨੂੰ ਹਰਾ ਦਿਓ, ਹਰਮੀਤ ਨੂੰ। ਹੁਣ ਕਹਿੰਦੇ ਆ ਜੇ ਤੁਸੀਂ ਨਸ਼ਾ ਬੰਦ ਕਰਨਾ, ਇਸੇ ਹਰਮੀਤ ਨੂੰ ਜਿਤਾ ਦਿਓ। ਇੱਥੇ ਪਤਾ ਲੱਗਣਾ ਚਾਹੀਦਾ ਇੱਥੋਂ ਦੇ ਲੋਕਾਂ ਨੂੰ ਕਿ ਇਹ ਕਿੱਡੇ ਵੱਡੇ ਝੂਠ ਬੋਲਣ ਵਾਲੇ ਆ।
ਇਸ ਵੇਲੇ ਤਰਨਤਾਰਨ ਦੀਆਂ ਸੜਕਾਂ ਤੇ ਆ। ਅੱਜ ਤਰਨਤਾਰਨ ਦੇ ਵਿੱਚ ਬੇਰੁਜ਼ਗਾਰਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਦੇ ਵੱਲੋਂ ਅੱਜ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਆਗੂ ਰਮਨ ਮਲੋਟ ਹੋਰੀ ਮੇਰੇ ਨਾਲ ਨੇ। ਇੱਥੇ ਤਾਂ ਅੱਜ ਜਿਹੜੇ ਹੈਗੇ ਨੇ ਉਹ ਚੋਣ ਪ੍ਰਚਾਰ ਚੱਲ ਰਿਹਾ, ਤੁਸੀਂ ਆਪਣਾ ਚੋਣ ਪ੍ਰਚਾਰ ਕਰਨ ਆ ਗਏ?
ਦੇਖੋ, ਚੋਣ ਪ੍ਰਚਾਰ ਨਹੀਂ ਜੀ, ਇਹ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਜਗਾਉਣ ਆਏ ਆ ਇੱਥੋਂ ਦਿਆਂ ਨੂੰ ਵੀ ਜੋ ਗਲਤੀ ਪੂਰੇ ਪੰਜਾਬ ਨੇ ਕੀਤੀ ਸੀਗੀ, ਉਸ ਤੋਂ ਬਾਅਦ ਵੀ ਬਾਈ ਇਲੈਕਸ਼ਨ 'ਚ ਗਲਤੀ ਕੀਤੀ ਹੈ ਲੋਕਾਂ ਨੇ, ਪਰ ਤਰਨਤਾਰਨ ਦੇ ਲੋਕਾਂ ਨੂੰ ਜਗਾਉਣ ਆਏ ਆ ਕਿ ਹੁਣ ਤੁਹਾਡੇ ਕੋਲ ਤਾਂ ਮੌਕਾ, ਪਹਿਲਾਂ ਕੋਲ ਬਹਾਨਾ ਸੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿਹੋ ਜਿਹੇ ਆ, ਹੁਣ ਤਾਂ ਪਤਾ ਲੱਗ ਚੁੱਕਿਆ ਇਹ ਕਿਹੋ ਜਿਹੇ ਆ, ਤਾਂ ਇਹਨਾਂ ਨੂੰ ਵੋਟ ਨਾ ਪਾਇਓ, ਹੋਰ ਕਿਸੇ ਨੂੰ ਮਰਜ਼ੀ ਪਾ ਦਿਓ, ਬਚਾ ਲਓ ਜੇਕਰ ਤੁਸੀਂ ਬਚਾ ਸਕਦੇ ਹੋ ਪੰਜਾਬ ਨੂੰ। ਪੰਜਾਬ ਤਾਂ ਇਦੋਂ ਪਹਿਲਾਂ ਹੀ ਜਿਹੜਾ ਹੈਗਾ ਇਸ ਮੁੱਖ ਮੰਤਰੀ ਨੇ 3.5 ਕਰੋੜ ਲੋਕਾਂ ਦਾ ਹੱਕ ਸਾਰੇ ਦਾ ਸਾਰਾ ਪਹਿਲਾਂ ਤਾਂ ਗਿਰਵੀ ਸੀ, ਹੁਣ ਤਾਂ ਵੇਚਤਾ, ਵੇਚ ਕੇ ਦਿੱਲੀ ਵਾਲਿਆਂ ਨੂੰ ਸਿਰਫ ਆਪਦੀ ਸੀਐਮਸ਼ਿਪ ਦਾ ਆਨੰਦ ਲੈ ਰਿਹਾ। ਬਚ ਜੋ ਜੋ ਬਚਿਆ ਜਾ ਸਕਦਾ, ਨਹੀਂ ਦਿੱਲੀ ਵਾਲਿਆਂ ਤੋਂ ਪੰਜਾਬ ਬਚਾਉਣਾ ਔਖਾ ਹੋ ਜਾਊਗਾ ਇਹ ਤੋਂ ਬਾਅਦ।
ਤੁਸੀਂ ਕਹਿੰਦੇ ਹੋ ਕਿ ਇਹਨਾਂ ਨੂੰ ਵੋਟ ਨਾ ਪਾਇਓ, ਪਰ ਇਹ ਤਾਂ ਕਹਿੰਦੇ ਨੇ ਕਿ ਵੋਟ ਹੀ ਸਾਨੂੰ ਪਾਇਓ, ਹੋਰ ਕਿਸੇ ਨੂੰ ਨਾ ਪਾਇਓ, ਹੋਰਨਾਂ ਨੂੰ ਪਾ ਪਾ ਕੇ ਤੁਸੀਂ ਦੇਖ ਲਈਆਂ।
ਦੇਖੋ, ਬੜੀ ਹਾਸੇ ਵਾਲੀ ਗੱਲ ਹੈ, ਇੱਥੋਂ ਦੀ ਗੱਲ ਕਰੀਏ ਤਾਂ ਇਹੀ ਜਿਹੜਾ ਹੈਗਾ 2022 ਦੇ ਵਿੱਚ ਜਦੋਂ ਪਿਛਲਾ ਇਲੈਕਸ਼ਨ ਸੀਗਾ ਤਾਂ ਇਹੀ ਕੇਜਰੀਵਾਲ ਮੁੱਖ ਮੰਤਰੀ ਕਹਿੰਦਾ ਸੀਗਾ, ਜੇਕਰ ਤਰਨਤਾਰਨ ਵਾਲਿਓ ਤੁਸੀਂ ਨਸ਼ਾ ਬੰਦ ਕਰਨਾ, ਨਸ਼ਾ ਖਤਮ ਕਰਨਾ, ਤਾਂ ਇਸ ਜਿਹੜੇ ਹੈਗਾ ਹਰਿੰਦਰ ਨੂੰ ਹਰਾ ਦਿਓ, ਹਰਜੀਤ ਨੂੰ, ਹੁਣ ਹਰਮੀਤ ਨੂੰ।
ਹਰਮੀਤ
ਹੁਣ ਕਹਿੰਦੇ ਆ ਜੇ ਤੁਸੀਂ ਨਸ਼ਾ ਬੰਦ ਕਰਨਾ, ਇਸੇ ਹਰਮੀਤ ਨੂੰ ਜਿਤਾ ਦਿਓ। ਇੱਥੇ ਪਤਾ ਲੱਗਣਾ ਚਾਹੀਦਾ ਇੱਥੋਂ ਦੇ ਲੋਕਾਂ ਨੂੰ ਕਿ ਇਹ ਕਿੱਡੇ ਵੱਡੇ ਝੂਠ ਬੋਲਣ ਵਾਲੇ ਆ, ਸਰਾਸਰ ਸਾਰਾ ਕੁਝ ਝੂਠ ਬੋਲ ਰਹੇ ਆ। ਜਿਹੜਾ ਬੰਦਾ ਪਹਿਲਾਂ ਹਾਰੇ ਨਾਲ ਨਸ਼ਾ ਬਚਣਾ ਸੀਗਾ ਤਰਨਤਾਰਨ, ਹੁਣ ਕੀ ਉਹ ਜਿੱਤਣ ਦੇ ਨਾਲ ਕਿਹੜਾ ਨਸ਼ਾ ਬਚਾ ਦੂਗਾ?
ਰਮਨ, ਫਿਰ ਉਹ ਕਿਹੜਾ ਰੁਜ਼ਗਾਰ ਆ? ਜਿਵੇਂ ਤੁਸੀਂ ਬੇਰੁਜ਼ਗਾਰ ਹੋ, ਉਹ ਕਿਹੜਾ ਰੁਜ਼ਗਾਰ ਆ ਜਿਹੜਾ ਇਹਨੇ ਦਿੱਤਾ? ਇਹ ਕਹਿੰਦੇ ਕਿ ਰੁਜ਼ਗਾਰ ਦਿੱਤਾ, ਜਿੰਨਾ ਅਸੀਂ ਦਿੱਤਾ ਰੁਜ਼ਗਾਰ ਦਿੱਤਾ ਹੀ ਹੋਰ ਕਿਸੇ ਨੇ ਹੈ ਨਹੀਂ।
ਦੇਖੋ, ਅਸੀਂ ਤਾਂ ਅੱਗੇ ਵੀ ਤੁਹਾਡੇ ਕੋਲ ਕਈ ਵਾਰ ਕਿਹਾ, ਅਸੀਂ ਤਿਆਰ ਹਾਂ ਡਿਬੇਟ ਕਰਨ ਦੇ ਲਈ। ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ ਜੇਕਰ ਇਹਨਾਂ ਨੇ ਸਿੱਖਿਆ ਮਹਿਕਮੇ ਦੇ ਵਿੱਚ ਦਿੱਤਾ ਹੋਵੇ, ਅਸੀਂ ਇਹ ਸਾਰਾ ਮੁਰਦਾਬਾਦ ਛੱਡ ਕੇ ਜਿੰਦਾਬਾਦ ਦੇ ਨਾਅਰੇ ਇਸੇ ਤਰਨਤਾਰਨ ਦੇ ਗਲੀਆਂ 'ਚ ਲਾਵਾਂਗੇ। ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ ਜਾਰੀ ਦਾ ਕੀ ਕਰਨਾ ਸੀਗਾ? 343 ਲੈਕਚਰਰ ਦੀ ਭਰਤੀ ਸੀਗੀ, ਉਹ ਵੀ ਰੱਦ ਕਰਤੀ ਜਿਹੜੀ ਇਹਨਾਂ ਨੇ। ਉਸ ਤੋਂ ਬਾਅਦ ਇੱਕ ਜਿਹੜੀ 2000 ਪੀਟੀਆਈ ਦੀ ਭਰਤੀ ਨਿਕਲੀ ਸੀ, ਉਹ ਵੀ ਰੱਦ ਕਰਤੀ। ਰੱਦ ਕਰਨ ਵਾਲੀ ਸਰਕਾਰ ਜ਼ਰੂਰ ਹੈਗੀ ਹੈ ਭਰਤੀਆਂ, ਇੱਕ ਸਿੰਗਲੀ ਭਰਤੀ ਦਾ ਇਸ਼ਤਿਹਾਰ ਨਹੀਂ ਦਿੱਤਾ। ਸੋਸ਼ਲ ਮੀਡੀਆ ਤੇ ਜੋ ਮਰਜ਼ੀ ਪ੍ਰਚਾਰ ਕਰੀ ਜਾਣ, ਪਰ ਆਖਰਕਾਰ ਲੋਕਾਂ ਦੇ ਸਾਹਮਣੇ ਹੀ ਆਉਣਾ, ਉਹ ਸਾਹਮਣੇ ਆ ਚੁੱਕਿਆ। ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਪਿਛਲੇ ਐਤਵਾਰ ਜਿਹੜਾ CM ਨੇ ਰੋਡ ਸ਼ੋਅ ਕੀਤਾ ਸੀਗਾ, ਉਦੋਂ ਹੀ ਐਲਾਨ ਕਰ ਗਿਆ ਸੀ 2 ਦਿਨਾਂ ਨੂੰ ਮੈਂ ਦੁਬਾਰਾ ਰੋਡ ਸ਼ੋਅ ਕਰੂੰਗਾ। ਹਿੰਮਤ ਨਹੀਂ ਪਈ ਹਜੇ ਤੱਕ, ਹਫਤਾ ਹੋ ਗਿਆ ਰੋਡ ਸ਼ੋਅ ਕਰਨ ਦੀ ਵੀ।
ਅੱਜ ਫਿਰ ਹੁਣ ਤਰਨਤਾਰਨ ਆਏ ਹੋ, ਤਰਨਤਾਰਨ ਵਾਲਿਆਂ ਨੂੰ ਕੀ ਕਹਿਣਾ, ਕੀ ਕਹਿਣ ਦੇ ਲਈ ਤਰਨਤਾਰਨ ਆਏ ਹੋ?
ਅਸੀਂ ਤਰਨਤਾਰਨ ਇੱਕੋ ਗੱਲ ਕਹਿਣ ਆਏ ਆ ਤਰਨਤਾਰਨ ਦੇ ਲੋਕਾਂ ਨੂੰ ਵੀ ਅਸੀਂ ਤਾਂ ਜਿਹੜਾ ਹੈਗਾ ਸੀਗਾ, ਜਿਹੜਾ ਪੂਰੇ ਪੰਜਾਬ ਨੇ ਜੋ ਕੀਤਾ ਕਰ ਲਿਆ, ਪਰ ਤੁਸੀਂ ਬਚਾ ਲਓ ਪੰਜਾਬ ਨੂੰ, ਬਚ ਜਾਓ, ਇਹਨਾਂ ਨੂੰ ਵੋਟ ਨਾ ਪਾਇਓ, ਖੂਹ 'ਚ ਨਾ ਵੋਟ ਸੁੱਟਿਓ। ਜੇ ਆਪਦੀ ਜਵਾਨੀ ਬਚਾਉਣੀ, ਕਿਸਾਨੀ ਬਚਾਉਣੀ ਆ ਤਾਂ ਇਹਨਾਂ ਤੋਂ ਬਚ ਲਓ, ਨਹੀਂ ਤਾਂ ਇਹ ਸਾਰਾ ਕੁਝ ਜਿਹੜਾ ਹੈਗਾ ਵੇਚ ਵੱਟ ਕੇ ਖਤਮ ਕਰ ਦੇਣਗੇ। ਜਿਹੜਾ ਝੂਠੇ ਇਨਕਲਾਬੀ ਇੱਕ ਮਖੌਟਾ ਚੜਾਇਆ ਹੋਇਆ, ਉਹ ਇਹ ਪਾਰਟੀ ਆ, ਹੋਰ ਇਹਨਾਂ ਪੱਲੇ ਕੁਛ ਨਹੀਂਗਾ।
ਲੱਗਦਾ ਫਿਰ ਸੁਣਨਗੇ ਤਰਨਤਾਰਨ ਵਾਲੇ?
ਸੁਣਨਗੇ, ਅਸੀਂ ਹਰ ਕੋਲ ਮਿਹਨਤ ਕਰਾਂਗੇ, ਗਲੀ ਗਲੀ ਜਾਵਾਂਗੇ। ਅਸੀਂ ਹੁਣ ਇਸ ਤੋਂ ਹਫਤਾ ਇਸੇ ਕੰਮ ਲਈ ਆ, ਇਹੀ ਕੁਛ ਕਰਾਂਗੇ ਕਿ ਇੱਥੋਂ ਦੇ ਲੋਕਾਂ ਨੂੰ ਤੁਸੀਂ ਬਚੋ ਜੇ ਬਚ ਸਕਦੇ ਹੋ। ਜਿਹੜਾ ਬੰਦਾ ਸੋਸ਼ਲ ਮੀਡੀਆ ਦਾ ਪਰਵਾਹ ਨਹੀਂ ਕਰਦਾ, ਐਡੇ ਲੰਮੇ ਵੱਡੇ ਵੱਡੇ ਝੂਠ ਕੇਜਰੀਵਾਲ ਜਿਹੜਾ ਹੈਗਾ ਮਾਰਦਾ ਪਿਆ, ਤਾਂ ਉਹ ਦੇਖ ਲਓ ਤੁਸੀਂ। ਪਿੱਛੇ ਜਿਹੀ ਗੁਜਰਾਤ ਬੋਲਿਆ ਕਿ ਇੱਥੇ 23 ਦੇ 23 ਜ਼ਿਲ੍ਹੇ ਰੁੜ ਗਏ ਤੇ ਸਾਰੇ ਕਿਸਾਨਾਂ ਦੀ ਜਿਨ੍ਹਾਂ ਨੂੰ ਹੜ੍ਹ ਨਾਲ ਰੁੜੇ ਸੀਗੇ, ਤਾਂ ਉਹਦੇ ਵਿੱਚ ਜਿਹੜਾ ਹੈਗਾ ਸੀਗਾ ਸਾਰਿਆਂ ਨੂੰ 50,000 ਰੁਪਏ ਖਾਤੇ 'ਚ ਮੁਆਵਜ਼ਾ ਪਾਤਾ, ਦੇਣਾ ਤਾਂ 20,000 ਹੈ, ਉਹ ਵੀ ਦਿੱਤਾ ਨਹੀਂ, ਤਾਂ ਕਿਹੜੇ ਹਿਸਾਬ 'ਚ ਤੁਸੀਂ ਪਾਤਾ ਜੀ?
ਕੀ ਕਹੋਗੇ ਜੀ, ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ ਤਰਨਤਾਰਨ ਦੇ ਵਿੱਚ, ਇਹ ਕਹਿੰਦੇ ਨੇ ਕਿ ਅਸੀਂ ਰੁਜ਼ਗਾਰ ਦਿੱਤਾ, ਸਭ ਕੁਝ ਦਿੱਤਾ, ਪਰ ਅੱਜ ਫਿਰ ਵੀ ਇੱਥੇ ਪਹੁੰਚੇ ਹੋ, ਕੀ ਕਹੋਗੇ?
ਵੇਖੋ ਜੀ, ਰੁਜ਼ਗਾਰ ਕਿਹੜਾ ਦਿੱਤਾ ਜਿਹਦੀ ਸਭ ਤੋਂ ਵੱਡੀ ਉਦਾਹਰਨ ਸਾਡੇ ਪੰਜਾਬ ਦੇ ਵਿੱਚ ਆ ਕਿ ਜਿਨ੍ਹਾਂ ਨੂੰ ਇਹਨਾਂ ਨੇ ਪੋਸਟਰ ਲਾਏ ਸੀ ਕਿ ਅਸੀਂ ਆਰਡਰ ਦੇ ਦਿਆ, ਉਹਨਾਂ ਜੋ ਬੀਬੀ ਕੁਲਵਿੰਦਰ ਕੌਰ ਸੁਸਾਈਡ ਕਰ ਗਈ।
ਬਲਵਿੰਦਰ ਕੌਰ।
ਬਲਵਿੰਦਰ ਕੌਰ, ਇਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਕੀ ਇਹ ਰੁਜ਼ਗਾਰ ਹੈ? ਕੀ ਇਹ ਰੁਜ਼ਗਾਰ ਆ?
ਕਿੰਨੀਆਂ ਪੋਸਟਾਂ ਖਾਲੀ ਆ? ਇਹ ਕਹਿ ਰਹੇ ਸੀ ਪੋਸਟਾਂ ਜਿਹੜੀਆਂ ਬਦਲੀਆਂ ਕਰਨ ਤੋਂ ਬਾਅਦ, ਪ੍ਰਮੋਸ਼ਨ ਕਰਨ ਤੋਂ ਬਾਅਦ ਦਿਆਂਗੇ। ਕੀ ਇਹ ਸਾਨੂੰ ਜਵਾਬ ਦੇਣ? 10-10 ਸਕੂਲਾਂ 'ਚ ਇੱਕ ਇੱਕ ਅਧਿਆਪਕ ਬੈਠਾ ਹੈ, ਸਕੂਲਾਂ 'ਚ ਪੋਸਟਾਂ ਖਾਲੀ ਆ, ਪੰਜਾਬੀ ਮਾਸਟਰ ਨਹੀਂ ਹੈ।
ਪਰ ਇਹ ਤਾਂ ਕਹਿੰਦੇ ਕਿ ਇਹ ਤਾਂ ਕਹਿੰਦੇ ਸਿੱਖਿਆ ਕ੍ਰਾਂਤੀ ਲਿਆਂਦੀ ਹੈ ਪੰਜਾਬ 'ਚ।
ਵੇਖੋ ਜੀ, ਸਿੱਖਿਆ ਕ੍ਰਾਂਤੀ ਕਿਹੜਾ ਲਿਆਂਦੀ? ਅਸੀਂ ਸਿੱਖਿਆ ਕ੍ਰਾਂਤੀ ਵੇਖਦੇ ਆਏ ਆ। ਅਸੀਂ ਉਹ ਲੋਕ ਆ ਜਿਹੜੇ ਗਵਰਨਮੈਂਟ ਟੀਚਰ ਯੂਨੀਅਨ ਦੇ ਵਿੱਚ ਵੀ ਲੜਦੇ ਰਹੇ ਆ, ਔਰ ਜੋ ਕੁਛ ਅਸੀਂ ਪ੍ਰਾਪਤ ਕੀਤਾ, ਸਾਡੀਆਂ ਪ੍ਰਾਪਤੀਆਂ ਨੂੰ ਇਹਨਾਂ ਸਰਕਾਰਾਂ ਨੇ ਖੋਰਾ ਲਾਇਆ ਹੈ। ਸਭ ਤੋਂ ਵੱਡੀ ਜਿਹੜੀ ਇੰਤਹਾ ਇਸ ਭਗਵੰਤ ਮਾਨ ਸਰਕਾਰ ਨੇ ਕਰਤੀ ਆ। ਲੋਕਾਂ ਨੂੰ ਆਸ ਸੀ ਕਿ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਤੁਰਿਆ ਵਾ, ਕੁਛ ਕਰੇਗਾ। ਲੋਕੀ ਧੋਖਾ ਖਾ ਗਏ ਨਾ ਬੇਈਮਾਨਾਂ ਤੋਂ। ਇਹਨੂੰ ਤੇ ਇੰਨਾ ਨਹੀਂ ਪਤਾ, ਕਹਿ ਰਿਹਾ ਵਾ ਉਮਰ ਸੀਮਾ ਜਿੱਲੀ ਇਹ ਬੇਰੁਜ਼ਗਾਰ ਲੜ ਰਹੇ ਆ, ਉਮਰ ਸੀਮਾ 18 ਸਾਲ ਤੋਂ 75 37 ਸਾਲ ਕੀਤੀ ਗਈ ਆ। ਮੈਨੂੰ ਦੱਸੋ ਵੀ 18 ਸਾਲ ਦੇ ਵਿੱਚ ਬੱਚਾ ਪਲੱਸ 2 ਕਰਦਾ ਹੈ, ਉਹਨੇ ਗ੍ਰੈਜੂਏਸ਼ਨ ਕਰੂਗਾ ਤੇ ਐਡਾ ਅਨਪੜ੍ਹ ਨਿਕਲੀ ਸਰਕਾਰ, ਕੋਈ ਹਿਸਾਬ ਨਹੀਂ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਗ੍ਰੈਜੂਏਸ਼ਨ ਕਿੱਧਰ ਪੂਰੀ ਹੋਊਗੀ ਤੇ ਕਿੱਧਰ ਤੋਂ ਉਹਦੀ ਜੌਬ ਸ਼ੁਰੂ ਹੋਊਗੀ।
ਪਰ ਇਹ ਤਾਂ ਕਹਿੰਦੇ ਨੇ ਕਿ ਤਰਨਤਾਰਨ ਦੇ ਵਿੱਚ ਤਾਂ ਐਲਾਨ ਹੋਣਾ ਬਾਕੀ ਆ, ਜਿੱਤ ਜੁੱਤ ਤਾਂ ਕਹਿੰਦੇ ਅਸੀਂ ਗਏ, ਤਾਂ ਐਲਾਨ ਹੀ ਹੋਣਾ ਬਾਕੀ ਆ ਕਹਿੰਦੇ।
ਬਈ ਜਿੱਤ ਦਾ ਤੇ ਇਹਨਾਂ ਨੂੰ ਪਤਾ ਲੱਗੇਗਾ ਬਾਅਦ ਚ ਜਦੋਂ ਵੋਟਾਂ ਪੈ ਜਾਣਗੀਆਂ। ਉਹ ਕਿਉਂ ਕਹਿ ਰਿਹਾ? ਕਿਉਂਕਿ ਜਿਹੜੇ ਚਿਹਰੇ ਆ ਅੱਜ ਉਹ ਸਮਝਦੇ ਆ ਕਿ ਲੋਕਾਂ ਨੂੰ ਜਾਤਾਂ ਤੇ ਧਰਮਾਂ ਦੇ ਨਾਂ ਤੇ ਅਸੀਂ ਪਾੜ ਕੇ ਵਿਰੋਧੀ ਧਿਰ ਇਹਨਾਂ ਨੂੰ ਖੜੇ ਉਹ ਦੇਖਦੇ ਆ ਤੇ ਵੀ ਜਿੱਤ ਸਾਡੀ ਆ, ਪਰ ਨਹੀਂ, ਅਵਾਮ ਸੁਲਝ ਚੁੱਕਿਆ।
ਤੁਹਾਨੂੰ ਲੱਗਦਾ ਨਹੀਂ ਕਿ ਇਹਨਾਂ ਨੇ ਕੁਝ ਪੰਜਾਬ ਦੇ ਵਿੱਚ ਹੁਣ ਤੱਕ ਕੀਤਾ, ਸੁਧਾਰਿਆ ਕੁਝ ਹੋਰਾਂ ਨਾਲੋਂ ਵੱਖ? ਕਿਉਂਕਿ ਇਹ ਕਹਿੰਦੇ ਨੇ ਕਿ ਅਸੀਂ ਰਾਜਨੀਤੀ ਕਰਨੀ, ਰਾਜਨੀਤੀ ਬਦਲਣ ਦੇ ਲਈ ਆਏ ਆ।
ਵੇਖੋ ਜੀ, ਰਾਜਨੀਤੀ ਇਹਨਾਂ ਨੇ ਕੀ ਬਦਲੀ ਆ? ਜਿਹੜਾ ਬਣਿਆ ਸਕੂਲ ਸੀ, ਜਿਹੜਾ ਸਾਡੇ ਸੋਹਣ ਸਿੰਘ ਭਗਨੇ ਪਿੰਡ ਦੇ ਵਿੱਚ ਨਾਮਵਰ ਸਕੂਲ ਸ਼ੁਰੂ ਤੋਂ ਹੀ, ਮੈਂ ਵੀ ਟੀਚਰ ਹਾਂ, ਸਾਡੇ ਟਾਈਮ ਦਾ ਬਣਿਆ ਆ, ਉਹਦੇ ਜਾ ਕੇ interview ਦੇ ਕੇ ਲੋਕਾਂ ਨੂੰ ਸਮਝਾ ਰਿਹਾ ਕਿ ਅਸੀਂ ਸਿੱਖਿਆ ਕ੍ਰਾਂਤੀ ਲੈਣ ਦੀ। ਜੇ ਸਿੱਖਿਆ ਕ੍ਰਾਂਤੀ ਦਾ ਪ੍ਰੂਫ ਆ, ਦੱਸੋ ਇਹ ਵਿਦ ਰੁਜ਼ਗਾਰ ਬੱਚੇ ਫਿਰ ਰਹੇ ਆ। ਜੇ ਇਹਨਾਂ ਕ੍ਰਾਂਤੀ ਲਈ ਸੁਧਾਰ ਕੀਤਾ ਤੇ ਸੜਕਾਂ ਤੇ ਇਕੱਠ ਕਿਉਂ ਨੇ? ਕੱਚੇ ਅਧਿਆਪਕ ਕਿਉਂ ਨੇ? ਕੰਪਿਊਟਰ ਅਧਿਆਪਕ ਇੱਥੇ ਲਾ ਕੇ ਧਰਨੇ ਬੈਠੇ ਆ, ਉਹ ਕਿਉਂ ਨੇ? ਕੀ ਇਸ ਪ੍ਰੂਫ ਇਹ ਤੋਂ ਵੱਧ ਹੋਰ ਕੀ ਹੋ ਸਕਦਾ?
ਤਾਂ ਇਹ ਇੱਕ ਝਲਕ ਸਿੱਖਿਆ ਕ੍ਰਾਂਤੀ ਦੀ ਝਲਕ ਹੈ, ਇੱਕ ਸਿੱਖਿਆ ਕ੍ਰਾਂਤੀ ਦੀ ਇੱਕ ਇਹ ਵੀ ਝਲਕ ਹੈ। ਇਹ ਤਾਂ ਕਹਿੰਦੇ ਸੀ ਕਿ ਨਾ ਧਰਨੇ ਲਾਉਣ ਦੀ ਲੋੜ ਪੈਣੀ ਆ, ਨਾ ਤੁਹਾਨੂੰ ਝੰਡੇ ਚੁੱਕਣ ਦੀ ਲੋੜ ਪੈਣੀ ਆ, ਰੁਜ਼ਗਾਰ ਤਾਂ ਆਮੋ ਆਮ ਕਰ ਦੇਣਾ, ਰੁਜ਼ਗਾਰ ਤਾਂ ਆਮੋ ਆਮ ਦੇ ਦੇਣਾ, 50-55 ਹਜ਼ਾਰ ਨੌਕਰੀਆਂ ਵੀ ਗਿਣਵਾਉਂਦੇ ਆ ਭਗਵੰਤ ਸਿੰਘ ਮਾਨ। ਕਹਿੰਦੇ ਬਹੁਤ ਕੁਝ ਪੰਜਾਬ ਨੂੰ ਦਿੱਤਾ, ਖੁਸ਼ਹਾਲੀ ਦੀ ਰਾਹ ਤੇ ਨਹੀਂ, ਪੰਜਾਬ ਤਾਂ ਖੁਸ਼ਹਾਲ ਹੀ ਹੋ ਗਿਆ।
ਉਹਦਾ ਗੱਪੀ ਹੈ। ਕੱਲੇ ਪੰਜਾਬ ਦਾ ਛੱਡੋ, ਉਹਨੇ ਤਾਂ ਸੰਸਾਰ ਪੱਧਰ ਤੇ ਸਿੱਖ ਧਰਮ ਦੀ ਉਸ ਵੱਖਰੀ ਰਵਾਇਤ ਦਾ ਘਾਣ ਕਰਤਾ, ਤਾਂ ਉਹ ਸਿਰੇ ਦਾ ਗੱਪੀ ਹੈ। ਵੱਡੇ ਵੱਡੇ ਗੱਪ ਮਾਰਦਾ, 300 ਕਰੋੜ ਰੁਪਈਆ ਲਾ ਕੇ ਗੱਪ ਮਾਰਦਾ। ਇੱਕ ਤਾਂ ਉਹਨਾਂ ਨੇ ਮੁਫਤ ਦੇ ਗੱਪ, ਇੱਕ 300 ਕਰੋੜ ਰੁਪਈਆ ਸਾਲਾਨਾ ਰੱਖ ਕੇ, ਬਜਟ ਰੱਖ ਕੇ ਕਿ ਤੁਸੀਂ ਇਕੱਲੇ ਫਲੈਕਸ ਚਾਰਟ ਪੇਂਟਰ ਬੈਨਰ ਲਾ ਦਿਓ ਕੰਧਾਂ ਤੇ ਕਿ ਆਹ ਸਰਕਾਰ ਨੇ ਕਰਤਾ, ਉਹ ਗੱਪ ਹੈ ਉਹਦੇ। ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਇਸ ਗੱਲ ਤੋਂ ਨਿਖੇਧਾ ਹੈ, ਉਹ ਸਾਬਤ ਹੋ ਚੁੱਕਿਆ। ਪੰਜਾਬ ਦੇ ਲੋਕਾਂ ਨੇ ਉਹਦਾ ਗੱਪ ਫੜ ਲਿਆ। ਜਿਹੜਾ ਪਿਛਲੇ ਦਿਨਾਂ ਦੇ ਵਿੱਚ ਕਹਿੰਦੇ ਡੋਰ ਸਰਵਿਸ ਦੇ ਰਹੇ ਅਸੀਂ ਘਰਾਂ ਦੇ ਵਿੱਚ, ਤੁਹਾਡੇ ਲਾਇਸੈਂਸ ਬਣਨੇ, ਜਿਹੜੇ ਕਾਗਜ਼ ਬਣਨੇ ਆ, ਹਰ ਤਰ੍ਹਾਂ ਦੇ ਗੱਪ ਮੁੱਖ ਮੰਤਰੀ ਪੰਜਾਬ ਮਾਰਦਾ ਆ, ਜਿਹੜਾ ਕਿ ਪੰਜਾਬ ਦੇ ਲੋਕ ਇਸ ਗੱਲ ਦਾ ਹੀ ਪਰਦਾ ਚਾਕ ਕਰਨ ਆਏ ਆ ਕਿ ਤਰਨਤਾਰਨ ਵਾਲਿਓ ਸਮਝਿਓ, ਇਹ ਗੱਪੀ ਹੈ। ਸਾਨੂੰ ਪਤਾ, ਮਾਲਵੇ ਵਾਲਿਆਂ ਨੂੰ ਇਹਦੇ ਬਾਰੇ ਵੀ ਪਤਾ। ਵੇਖਿਓ ਤੁਸੀਂ ਝਾਂਸੇ ਚ ਨਾ ਜਿਓ, ਆਪਣੀ ਇਸ ਇਤਿਹਾਸਕ ਨਗਰੀ ਦਾ ਮਾਣ ਰੱਖਿਓ, ਲਾਜ ਰੱਖਿਓ। ਇਹ ਗੱਲ ਦੱਸਣ ਵਾਸਤੇ ਆਏ।
ਫਿਰ ਜੇ ਐਡਾ ਹੀ ਕੁਛ ਹੈ, ਐਡੇ ਹੀ ਲੋਕ ਨਿਰਾਸ਼ ਨੇ, ਐਡੇ ਹੀ ਲੋਕ ਹਤਾਸ਼ ਨੇ, ਤਾਂ ਫਿਰ ਜ਼ਿਮਨੀ ਚੋਣਾਂ ਹਰ ਵਾਰੀ ਜਿਤਾਉਂਦੇ ਕਿਉਂ ਨੇ? ਲੁਧਿਆਣੇ ਦੀ ਜ਼ਿਮਨੀ ਚੋਣ ਦੀ ਗੱਲ ਕਰ ਲਈਏ, ਗਿੱਦੜਬਾਹੇ ਦੀ ਜ਼ਿਮਨੀ ਚੋਣ ਦੀ ਗੱਲ ਕਰ ਲਈਏ, ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਨੇ ਫਤਵਾ ਦਿੱਤਾ, ਤਾਂ ਲੁਧਿਆਣਾ ਜਿੱਤੇ ਆ, ਤਾਂ ਗਿੱਦੜਬਾਹਾ ਜਿੱਤੇ ਆ, ਇਸੇ ਕਰਕੇ ਤਰਨਤਾਰਨ ਵੀ ਜਿੱਤਾਂਗੇ।
ਪਹਿਲੀ ਗੱਲ ਤੇ ਲੁਧਿਆਣੇ ਦੇ ਵਿੱਚ ਇੱਕ ਐਮਪੀ ਨੂੰ ਰਿਜ਼ਾਈਨ ਕਰਾ ਕੇ ਲੋਕ ਵਿਧਾਨ ਸਭਾ ਜਿਤਾਉਣੀ ਕਿੱਡੀ ਵੱਡੀ ਮੂਰਖਤਾਈ ਗੱਲ ਹੈ ਕਿ ਸਾਰੀ ਸੈਂਟਰ ਦਾ, ਸਾਰਾ ਸਟੇਟ ਦਾ ਢਾਂਚਾ ਉੱਥੇ ਲਿਆ ਕੇ ਖੜਾ ਕਰਤਾ, ਮੰਤਰੀ ਵਾਰਡਾਂ ਚ ਵਾੜ ਤੇ। ਦੂਜੀ ਗੱਲ ਤੇ ਬਰਨਾਲੇ ਵਾਲਿਆਂ ਨੇ ਦੱਸਤਾ, ਕੱਲਾ ਇੱਥੋਂ ਹੀ ਨਹੀਂ, ਜੇ ਖੁਸ਼ ਹੁੰਦੇ ਜਿਹੜਾ ਕਹਿੰਦਾ ਮੇਰੀ ਰਾਜਧਾਨੀ ਹੈ, ਉਸੇ ਲੋਕ ਸਭਾ ਹਲਕੇ ਦਾ ਜ਼ਿਲ੍ਹਾ ਬਰਨਾਲਾ ਪੈਂਦਾ ਹੈ, ਵਿਧਾਨ ਸਭਾ ਹਲਕਾ, ਉੱਥੇ ਜਿਮਨੀ ਚੋਣ ਹੋਈ ਹੈ, ਉਹਨਾਂ ਨੇ ਦੱਸਤਾ ਕਿ ਇਹ ਨਖਿੱਧ ਹੈ, ਇਹ ਫੇਲ ਸਾਬਤ ਹੋ ਗਿਆ, ਇਹਨੂੰ ਲੋਕਾਂ ਨੇ ਨਕਾਰਤਾ। ਠੀਕ ਹੈ, ਹੋ ਸਕਦਾ ਇੱਥੋਂ ਕੁਝ ਲੋਕਾਂ ਨੂੰ ਅਜੇ ਤੱਕ ਗੱਲ ਪਤਾ ਨਾ ਲੱਗੇ, ਇਹੀ ਦੱਸਣ ਵਾਸਤੇ ਹੈ ਕਿ ਇਹਨਾਂ ਨੂੰ ਇਹ ਗੱਲ ਪਤਾ ਲੱਗੂ ਕਿ ਜੇ ਬਰਨਾਲੇ ਵਾਲਿਆਂ ਨੇ, ਜਿਨ੍ਹਾਂ ਨੇ ਪੈਰ ਲਾਏ ਸੀਗੇ ਲੋਕ ਸਭਾ ਹਲਕਾ ਸੰਗਰੂਰ ਵਾਲਿਆਂ ਨੇ, ਉਹਨਾਂ ਨੇ ਪੱਟ ਤੇ, ਆਪਾਂ ਵੀ ਇਸ ਗੱਲ ਤੇ ਵਿਚਾਰ ਕਰ ਲਓ ਕਿ ਪਿੱਟ ਗਿਆ ਇਹ ਇਤਿਹਾਸ ਤੋਂ। ਇਹ ਅਖੌਤੀ ਇਨਕਲਾਬੀ ਹੈ, ਇਹ ਸਿਰਫ ਭਗਤ ਸਿੰਘ ਦੀ ਪੱਗ ਬੰਨਣ ਵਾਲਾ ਰਹਿ ਗਿਆ, ਉਹਦੀ ਵਿਚਾਰਧਾਰਾ ਵਾਲਾ ਨਹੀਂ। ਇਹਨੇ ਪੱਗ ਦੇ ਵਿੱਚ ਸਿਰ ਫਸਾਇਆ ਹੋਇਆ, ਭਗਤ ਸਿੰਘ ਦਾ ਨਾਮ ਵਰਤ ਰਿਹਾ ਤੇ ਉਹ ਸਾਰਾ ਕੁਝ ਇਸ ਗੱਲ ਵਾਸਤੇ ਪਤਾ ਲੱਗ ਗਿਆ। ਇਹੀ ਦੱਸਣ ਵਾਸਤੇ ਆਇਆ ਕਿ ਤੁਸੀਂ ਬਚਿਓ, ਬਰਨਾਲੇ ਵਾਲੇ ਸਾਵਧਾਨ ਹੋ ਗਏ ਇਸ ਗੱਲ ਤੋਂ, ਤੁਸੀਂ ਵੀ ਸਾਵਧਾਨ ਹੋ ਜਾਓ।
ਮੁੱਖ ਮੰਤਰੀ ਸਾਹਿਬ ਇੱਕ ਗੱਲ ਕਹਿੰਦੇ ਨਜ਼ਰ ਆਉਂਦੇ ਨੇ ਸਟੇਜਾਂ ਤੋਂ, ਸਪੀਚਾਂ, ਜਿਵੇਂ ਤੁਸੀਂ ਗੱਲ ਕਰਦੇ ਹੋ ਗੱਪੀ ਦੀ, ਮੈਂ ਤਾਂ ਸਵਾਲ ਲੈ ਰਿਹਾ। ਉਹ ਕਹਿੰਦੇ ਨੇ ਕਿ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜੋ ਪੂਰੀ ਨਾ ਕਰਾਂ, ਮੈਂ ਕਹਿਣਾ ਹੀ ਉਹ ਆ ਜੋ ਪੂਰੀ ਕਰਾਂ। ਫਿਰ ਉਹ ਵੀ ਕਹਿੰਦੇ ਨੇ ਕਿ ਮੇਰੇ 32 ਦੰਦ ਨੇ, ਮੇਰੀ ਗੱਲ ਜਿਹੜੀ ਉਹ ਹੁੰਦੀ ਵੀ ਕਹਿੰਦੇ ਸੱਚ ਆ। ਮੈਂ ਕਹਿੰਦੇ ਅਕਾਲੀ ਦਲਾਂ ਦੀ ਭਵਿੱਖਬਾਣੀ ਕੀਤੀ ਸੀ, ਦੇਖਿਆ ਕਹਿੰਦੇ ਹੋਈ ਸੱਚ ਕਿ ਨਹੀਂ ਹੋਈ?
ਬਾਹਰ ਉਹਨੂੰ ਇਹ ਨਹੀਂ ਪਤਾ ਸਟੇਜ ਤੇ ਸਟੇਟ ਚਲਾਉਣ 'ਚ ਬਹੁਤ ਫਰਕ ਹੈ। ਸਟੇਜ ਚਲਾ ਸਕਦਾ ਹੈ, ਤਾੜੀਆਂ ਮਰਵਾ ਲੈਂਦਾ। ਬਾਬੇ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਹੈ ਪੰਜਾਬ ਦੇ ਵਿੱਚ, ਜੇ ਉੱਥੇ ਖੜ ਕੇ ਝੂਠ ਬੋਲਦਾ ਬੰਦਾ ਤਾਂ ਪੰਜਾਬ ਦੇ ਲੋਕ ਸਬਕ ਸਿਖਾਉਣਗੇ। ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਖੜ ਕੇ ਇਹਨੇ ਗੱਲ ਕਹੀ ਸੀ, ਵੀਡੀਓ ਹੈ, ਕਿ ਪੰਜਾਬ ਦੇ ਜਿਹੜੇ ਧਰਨੇ ਲਾਉਂਦੇ ਓਵਰੇਜ ਹੋ ਗਏ, ਉਹਨਾਂ ਸਾਰਿਆਂ ਨੂੰ ਅਸੀਂ ਮੌਕਾ ਦੇਵਾਂਗੇ। ਤਾਂ ਹੁਣ ਜਦੋਂ ਪੋਸਟਾਂ ਆ ਚੁੱਕੀਆਂ ਸਿਹਤ ਮਹਿਕਮੇ ਦੇ ਵਿੱਚ, ਮਾਮੂਲੀ ਪੋਸਟਾਂ 270 ਪੋਸਟਾਂ, ਉਹਨਾਂ ਦੀ ਉਮਰਾਂ ਛੋਟ ਦੇਣ ਵਾਸਤੇ ਸਾਰੀ ਕੈਬਨਿਟ ਭੱਜ ਗਈ। ਉਹ ਜਵਾਬ ਹੀ ਦੇ ਗਏ, ਕਹਿੰਦੇ ਮੁੱਖ ਮੰਤਰੀ ਨੂੰ ਮਿਲੋ। ਅਸੀਂ ਆਖਿਆ ਉਹ ਤਾਂ ਆਪਣੇ ਮਿਲਣ ਵਾਲਿਆਂ ਨੂੰ ਨਹੀਂ ਮਿਲਦਾ। ਮੈਂ ਇਸ ਗੱਲ ਦਾ ਦੂਜੇ ਪਾਸੇ ਕਿ ਸਾਡੇ ਗੱਲ ਮੁੱਖ ਮੰਤਰੀ ਬੈਠ ਕੇ ਇਸ ਗੱਲ ਤੇ ਗੌਰ ਕਰ ਲੇ, ਇਹ ਸਾਰੇ ਉਸ ਦੇ ਗੱਪ ਸਾਬਤ ਹੋ ਚੁੱਕੇ ਨੇ। ਅਨੇਕਾਂ ਹੋਰ ਅਜਿਹੀਆਂ ਉਹਦੀਆਂ ਉਸ ਮੌਕੇ ਦੀਆਂ ਨੇ ਕਿ ਜਿਹੜੇ ਵਾਅਦੇ ਕੀਤੇ ਸੀ ਉਹ ਸਾਰੇ ਵਾਅਦਿਆਂ ਤੋਂ ਯੂ ਟਰਨ ਲੈ ਗਿਆ। ਮਸਤੂਆਣਾ ਸਾਹਿਬ ਕਾਲਜ ਲਮਕ ਰਿਹਾ ਹੈ। ਪੰਜਾਬ ਦੇ ਵਿੱਚ BBM ਵਾਲਾ ਖਤਮ ਹੋ ਚੁੱਕਿਆ। ਅੱਛਾ, ਸਾਡੀ ਸੈਂਟ ਦੇ ਚੋਣਾਂ ਦੇ ਵਿੱਚ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਨੂੰ ਖਤਮ ਕੀਤਾ ਜਾ ਰਿਹਾ ਹੈ, ਸਾਰੇ ਢਾਂਚੇ ਖਤਮ ਕੀਤੇ ਜਾ ਰਹੇ ਹੈ। ਅਨੇਕਾਂ ਵਿਭਾਗਾਂ ਨੂੰ ਜਿੰਦੇ ਲਾਉਣ ਦੀ ਗੱਲ ਕਰਦਾ ਹੈ, ਜਦ ਕਿ ਜਿੰਦਾ ਉਹਦੀ ਜ਼ਬਾਨ ਨੂੰ ਲਾਉਣਾ ਚਾਹੀਦਾ ਹੈ। ਜਿਹੜੀ ਉਹਦੀ ਲੁੱਤਰ ਲੁੱਤਰ ਚੱਲਦੀ ਹੈ ਪੰਜਾਬ ਦੇ ਵਿੱਚ ਕਿ ਪਤਾ ਨਹੀਂ ਕਿੱਥੇ ਖੜ ਕੇ ਕੀ ਗੱਪ ਮਾਰ ਦਿੰਦਾ ਹੈ, ਕਿਹੜੇ ਚੌਂਕ 'ਚ ਕੀ ਬੋਲ ਜੇ, ਪਰ ਉਹਦੇ ਤੇ ਅਮਲ ਕਰਨਾ ਨਹੀਂ, ਉੱਥੇ ਫੇਰ ਯੂ ਟਰਨ ਮਾਰਦਾ ਹੈ। ਅਸਲ ਦੇ ਵਿੱਚ ਅਸੀਂ ਇਹ ਗੱਲ ਕਹਿਣ ਆਏ ਆ ਕਿ ਤੁਹਾਡੇ ਕੋਲੇ ਜਿੰਦਾ ਹੋਊਗਾ ਤਰਨਤਾਰਨ ਵਾਲਿਓ, ਜਿੰਦਾ ਜੇ ਲਾਉਣਾ ਨਾ ਉਹਦੀ ਜ਼ਬਾਨ ਨੂੰ ਲਾ ਦਿਓ। ਜਿਹੜਾ ਦਿਨ ਰਾਤ ਆਮ ਸਾਡੇ ਪਿੰਡਾਂ 'ਚ ਕਹਿ ਦਿੰਦੇ ਆ, ਮੈਨੂੰ ਕਹਿਣਾ ਨਹੀਂ ਚਾਹੀਦਾ ਉਹ ਸ਼ਬਦ ਮੁੱਖ ਮੰਤਰੀ ਦੇ, ਉਹਨੇ ਅਹੁਦੇ ਦੀ ਮਰਿਆਦਾ ਨੂੰ ਹੀ, ਅਹੁਦੇ ਦੇ ਸਤਿਕਾਰ ਨੂੰ ਇੰਨਾ ਘਟਾਤਾ ਕਿ ਲੋਕ ਉਹਨੂੰ ਬੋਲਣ ਦੀ ਥਾਂ ਤੇ ਉਹਨਾਂ ਤੱਕ ਕਹਿਣ ਲੱਗੇ, ਜਿਹੜਾ ਕਿ ਦੁਖਦਾਈ ਗੱਲ ਹੈ। ਮੁੱਖ ਮੰਤਰੀ ਦਾ ਇੱਕ ਬਹੁਤ ਵੱਡਾ ਸਟੇਟਸ ਹੁੰਦਾ ਹੈ, ਉਹ ਪਤਾ ਨਹੀਂ ਕਦੋਂ ਕੀ ਬੋਲੀ ਜਾਂਦਾ ਰਹਿੰਦਾ, ਸਵੇਰੇ ਬੋਲਤਾ ਸ਼ਾਮ ਨੂੰ ਬੋਲਤਾ, ਸਵੇਰੇ ਨੂੰ ਭੁੱਲ ਜਾਂਦਾ ਹੈ। ਕਿਉਂਕਿ ਜਿਵੇਂ ਉਹ ਪਿਛਲਿਆਂ ਤੇ ਕਮੈਂਟ ਕਰਦਾ ਸੀ, ਕਿਤੇ ਜ਼ਿਆਦਾ ਉਹਦੀ ਹਾਲਤ ਇਸ ਤਰੀਕੇ ਨਾਲ ਹੋ ਚੁੱਕੀ ਹੈ। ਇਹੀ ਪਰਦਾ ਚਾਕ ਕਰਨ ਵਾਸਤੇ ਪੰਜਾਬ ਦੇ ਬੇਰੁਜ਼ਗਾਰ ਇੱਥੇ ਆਏ ਆ ਜੀ। ਗੱਪੀ ਹੈ।
ਤੁਸੀਂ ਮੁੱਖ ਮੰਤਰੀ ਸਾਹਿਬ ਦੀ ਤਸਵੀਰ ਲਈ ਫਿਰਦੇ ਹੋ, ਇਹ ਕਦੋਂ ਦੀ ਹੈ ਇਹ?
ਇਹ ਪਿਛਲੇ ਸਾਲ ਧਰਨੇ ਦੀ ਸੀ, ਜਦੋਂ ਸਰਕਾਰ ਬਣੀ ਨਹੀਂ ਸੀ ਇਹਨਾਂ ਦੀ, ਉਹਦੇ ਸਾਡੇ ਵੀਰ ਨੇ ਸੰਗਲ ਪਾਏ ਸੀਗੇ ਬੇਰੁਜ਼ਗਾਰੀ ਦੇ। ਮੁੱਖ ਮੰਤਰੀ ਕਹਿੰਦਾ ਮੈਂ ਤੁਹਾਡੇ ਸੰਗਲ ਲਹਾ ਦਿੰਦਾ, ਸਾਡੀ ਸਰਕਾਰ ਆਉਣ ਦਿਓ। ਲੇਕਿਨ ਸਰਕਾਰ ਵੀ ਆ ਗਈ ਹੈ, ਪਰ ਅਜੇ ਤੱਕ ਇਹ ਸੰਗਲ ਵੀਰ ਦੇ ਉਵੇਂ ਹੀ ਨੇ, ਉਵੇਂ ਜਿਵੇਂ ਨੇ।
ਉਵੇਂ ਦੇ ਉਵੇਂ ਨੇ। ਫਿਰ ਨਿਰਾਸ਼ ਹੋ ਗਏ ਮਾਸਟਰ ਹੀ ਮਾਸਟਰ ਦੇ ਮੁੰਡੇ ਤੋਂ?
ਬਿਲਕੁਲ ਨਿਰਾਸ਼ ਹੈ ਜੀ, ਬਿਲਕੁਲ ਝੂਠ ਬੋਲੀ ਜਾਂਦਾ ਹੈ। ਹਾਈ ਕੋਰਟ ਇਹਨਾਂ ਨੂੰ ਨੋਟਿਸ ਦੇ ਰਿਹਾ ਹੈ ਕਿ ਤੁਸੀਂ ਦੱਸੋ ਵਿੱਦਿਅਕ ਢਾਂਚਾ ਕੀ ਹੈ ਤੁਹਾਡਾ, ਅਸਾਮੀਆਂ ਕਿੰਨੀਆਂ ਖਾਲੀ ਹੈ, ਕੀ ਤੁਸੀਂ ਇਹਨਾਂ ਨੇ ਹਜੇ ਤੱਕ ਪਖਾਨੇ ਵੀ ਨਹੀਂ ਬਣਾਏ ਇੱਥੋਂ ਤੱਕ। ਹਾਈ ਕੋਰਟ ਇਹਨਾਂ ਨੂੰ ਝਾੜ ਪਾ ਰਿਹਾ ਹੈ, ਤਾਂ ਫਿਰ ਉਦਘਾਟਨ ਕਾਹਦੇ ਕਰਦੇ ਸੀਗੇ? ਸਾਡੀਆਂ 250 ਪੋਸਟਾਂ ਦਾ ਪਿਛਲੇ 3.5 ਸਾਲਾਂ ਤੋਂ ਇਸ਼ਤਿਹਾਰ ਆਇਆ ਹੋਇਆ ਹੈ। ਇਹ ਪੇਪਰ ਲੈ ਕੇ ਭਰਤੀ ਸਾਨੂੰ ਸਕੂਲਾਂ 'ਚ ਨਹੀਂ ਭੇਜ ਰਿਹਾ। ਕਿਹੜੀ ਤੁਸੀਂ ਸਿੱਖਿਆ ਕ੍ਰਾਂਤੀ ਕਹੋਗੇ? ਸਕੂਲ ਜਿਹੜੇ ਨੇ ਉਹ ਪਿਛਲੇ 10 ਸਾਲਾਂ ਤੋਂ ਖਾਲੀ ਪਏ ਨੇ। ਇਹ ਦਰਅਸਲ ਝੂਠ ਬੋਲ ਰਿਹਾ ਹੈਗਾ, ਕੋਈ ਸਿੱਖਿਆ ਕ੍ਰਾਂਤੀ ਨਹੀਂ ਹੈਗੀ, ਜਿਹੜਾ ਕੋਈ ਸਿਹਤ ਕ੍ਰਾਂਤੀ ਨਹੀਂ। ਪਿਛਲੇ ਸਮੇਂ 'ਚ ਪੰਜਾਬ ਦਾ ਸਿੱਖਿਆ ਮੰਤਰੀ ਇੱਕ ਪ੍ਰਾਈਵੇਟ ਹਸਪਤਾਲ ਮੂਹਰੇ ਖੜ ਕੇ ਪਿੱਟ ਰਿਹਾ ਹੈ ਕਿ ਮੈਨੂੰ ਇੱਥੇ ਕੋਈ ਪੁੱਛ ਨਹੀਂ ਰਿਹਾ। ਰਾਜਵੀਰ ਜਵੰਦੇ ਨਾਲ ਕੀ ਹੋਇਆ ਤੁਸੀਂ ਦੇਖ ਚੁੱਕੇ ਹੈਗਾ। ਤੇ ਇੱਥੋਂ ਇਹ ਪ੍ਰਾਈਵੇਟ ਕਰੀ ਜਾਂਦੇ ਆ ਮਹਿਕਮੇ ਜਿਹੜੇ ਆ, ਫਿਰ ਪ੍ਰਾਈਵੇਟੇਸ਼ਨ ਦਾ ਦੈਂਤ ਇਹਨਾਂ ਦੇ ਸਿਰ ਤੇ ਖੜਾ ਹੈਗਾ, ਇਹਨਾਂ ਨੂੰ ਵੀ ਨਹੀਂ ਪੁੱਛਦਾ ਕੋਈ, ਤੇ ਆਮ ਬੰਦੇ ਦਾ ਕੀ ਹਾਲ ਹੈ ਇੱਥੇ?
ਲੱਗਦਾ ਸਿੱਖਿਆ ਕ੍ਰਾਂਤੀ ਆਈ ਪੰਜਾਬ 'ਚ?
ਨਹੀਂ ਜੀ ਨਹੀਂ, ਕੋਈ ਸਿੱਖਿਆ ਕ੍ਰਾਂਤੀ ਨਹੀਂ ਆਈ ਜੀ। ਇਹ ਸਿਰਫ ਤੁਹਾਨੂੰ ਪਤਾ ਹੀ ਹੈ ਪੰਜਾਬ 'ਚ ਸ਼ਬਦੀ ਜੰਗ ਚੱਲ ਰਹੀ ਹੈ। ਮਤਲਬ ਜੋ ਔਨ ਗਰਾਊਂਡ ਰਿਐਲਿਟੀ ਹੈ, ਅੱਜ ਕੱਲ੍ਹ ਪੇਪਰ ਮੀਡੀਆ ਤੁਹਾਨੂੰ ਪਤਾ, ਤੁਸੀਂ ਮੀਡੀਆ ਵਾਲੇ ਤੁਹਾਨੂੰ ਪਤਾ, ਜੋ ਮੀਡੀਆ 'ਚ ਕਿਹਾ ਜਾਵੇਗਾ ਝੂਠ ਨੂੰ 100 ਵਾਰ ਬੋਲੇ ਸੱਚ ਲੱਗਣ ਲੱਗ ਪੈਂਦਾ ਜੀ। ਬਸ ਉਹੀ ਕੁਝ ਵਿਖਾਇਆ ਜਾ ਰਿਹਾ ਸਰਕਾਰਾਂ ਵੱਲੋਂ।
ਉਹ ਜੀ ਚੱਲ ਰਹੀ ਹੈ।
ਸਾਰੀਆਂ ਸਰਕਾਰਾਂ ਕਾਰਪੋਰੇਟ ਘਰਾਣਿਆਂ ਦੀਆਂ ਰਖੈਲ ਬਣ ਚੁੱਕੀਆਂ ਹੈ। ਪੰਜਾਬ ਸਰਕਾਰ ਵੀ ਉਹਨਾਂ ਵਿੱਚੋਂ ਇੱਕ ਹੀ ਹੈ।
ਜੀ ਜੀ ਜੀ, ਲੱਗਦਾ ਕਿ ਕੁਝ ਬਦਲਿਆ ਪੰਜਾਬ 'ਚ ਇਹਨਾਂ ਦੇ ਆਉਣ ਦੇ ਨਾਲ?
ਸਰ, ਕੋਈ ਰੂਪ ਨਹੀਂ ਬਦਲਿਆ ਸਿੱਖਿਆ ਦੇ ਖੇਤਰ 'ਚ ਕੁਛ ਨਹੀਂ, ਸਗੋਂ ਬੇਰੁਜ਼ਗਾਰੀ ਜ਼ਿਆਦਾ ਵਧੀ ਹੋਈ ਆ।
ਸਿੱਖਿਆ ਦੇ ਖੇਤਰ 'ਚ ਖਾਸ।